ਦੇਖੋ ਦੋਸਤੋ, ਵਿਚਾਰੇ ਐਮਪੀ ਐਮਪੀ ਨੂੰ ਜਾ ਰਹੇ ਆ। ਇੱਕ ਗੱਲ ਤਾਂ ਹੈਗੀ ਹੈ ਬਾਈ, ਇਹ pnjab ਵਾਲਿਆਂ ਦੀ ਭੁੱਖ ਨਹੀਂ ਬੱਝੀ। ਹਮੇ ਪਰਤਿਆ ਕੇ ਦੇਖ ਲਿਓ ਗੱਲ ਨੂੰ। ਨਹੀਂ ਦੇਖ ਸੁਦੇ ਮਸ਼ੀਨਾਂ ਸੁਦੇ ਹੋਰ ਹਮੇ ਨਿਊ ਸਾਹਿਬ ਲਾਓ। ਚੱਲ ਵੀ ਚੱਲ, ਟੀ ਟੀ ਕਰੇ ਚੱਲ। ਸਭ ਤੋਂ ਜ਼ਿਆਦਾ ਚਲੋ ਮਿਹਨਤ ਕਰਾਂ ਬਈ ਆਪਾਂ, ਮਿਹਨਤ ਨੂੰ ਸਲਾਮ ਹੈ ਇਹਨਾਂ ਕੀ ਨੂੰ, ਪੰਜਾਬੀਆਂ ਕੀ ਨੂੰ। ਇੱਕ ਗੱਲ ਦਾ ਹਿਸਾਬ ਲਾਓ, ਜਿਨ੍ਹਾਂ ਕੀ ਤੂੜੀ ਕਰਕਾ ਮਾ, ਜਿਨ੍ਹਾਂ ਕੀ ਕਣਕ ਵੱਢ ਮਾ, ਉਹ ਤੋਂ ਤਕੜੇ ਐ। ਆਪਣੀ pnjab ਕੀ ਫੇਰ ਨਹੀਂ ਗਰੀਬੀ ਨਿਕਲਦੀ। ਇਹਨਾਂ ਨੇ ਇਸ ਤਰ੍ਹਾਂ ਕੀ ਕੋਈ ਸਟੇਟ ਛੱਡੀ ਹੈ ਵੀ ਜਿਹੜਾ ਨਾ ਸਾਧਨ ਲੈ ਕੇ ਪਹੁੰਚੇ ਹੋ? ਆਵੇਂ ਖੁਦ ਜਾਂ ਬਾਈ ਹਰਿਆਣੇ ਮੈਂ ਤੂੜੀ ਕਰਕਾ ਮਾ ਉਹਨਾਂ ਕੀ ਵੱਟ 'ਤੇ ਬੈਠ ਕੇ ਤੂੜੀ ਕਰਾਵਾਂ। ਸਰਦਾਰ ਜੀ, ਦੋ ਗੇੜੇ ਨਹੀਂ ਦੇਣ ਹੁੰਦੇ, ਦੂ ਤਰਾਉ ਦੀ ਕਢਾ ਲਿਆ ਬੁੱਢੇ ਬੁੱਢੇ ਸਾਰੇ। ਨੰਨੀ ਤੂੜੀ ਕਰ ਬਾਈ, ਨਹੀਂ ਨਾ ਲੈ ਜਾ ਕੱਟ ਕੇ ਆਪਕੀ ਨੇ ਉਹਦੀ ਕਹਦੇ ਆ। ਕਈ ਵਾਰੀ ਲਾਇਆ ਸਾਹਿਬ ਸਾਲੇ, ਆਪਾਂ ਤਾਂ ਇਹਨਾਂ ਦਾ ਕਿਰਾਇਆ ਕਰਨਾ ਮਾ। ਹੂੰ ਚਲੋ ਪੰਦਰਾਂ ਸੌ ਹੈ ਚਾਹੇ ਸੋਲਾਂ ਸੌ ਰੇਟ ਹੈ ਟਰਾਲੀ ਦਾ ਲਿਆ ਆਪਕੀ ਜਾਣ ਮੈਂ ਲਿਆਵਾਂ ਡੇਢ ਡੇਢ ਕੁ ਲੱਖ ਰੁਪਈਆ, ਸਵਾ ਲੱਖ ਰੁਪਈਆ। ਗਰੀਬੀ ਆਪਣੇ ਕਹਿੰਦਾ ਆਪਣਾ ਫੇਰ ਠੂਠੇ ਨਾਲ ਕਨਾਲਾ ਨਹੀਂ ਲੱਗਦਾ। ਉਹ ਬੰਦੇ ਕਿਉਂ ਕਾਮਯਾਬ ਹੈ? ਤੁਹਾਨੂੰ ਮੈਂ ਦੱਸੂ ਉਹ ਬੰਦੇ ਕਿਉਂ ਕਾਮਯਾਬ ਹੈ ਬਾਈ। ਉਹਨਾਂ ਕਹਿ ਮਤਲਬ ਜਿਹੜੇ ਪੰਜਾਹ ਤੇ ਪਾਰ ਕਰ ਗਏ ਬੁੜੇ ਕਹਿ ਲਓ, ਉਹ ਤੋਂ ਆਪਦਾ ਖੇਤੀ ਪੱਤੀ ਦਾ ਜਿਸ ਤਰ੍ਹਾਂ ਦਾ ਵੀ ਉਹ ਹੈ, ਠੇਕੇ ਠੱਲਿਆਂ ਮੈਂ ਘੱਟ ਵੱਧ ਕਰਕੇ ਨਹੀਂ ਮੈਂ ਖੇਤੀ ਕਰਾਂ ਆਪਦੀ ਬਾਈ। ਤੇ ਰਹਿ ਗਈ ਗੱਲ ਕਣਕ ਬੀਜਣ ਕੀ, ਤੂੜੀ ਕਰਨ ਕੀ, ਕਣਕ ਵੱਢਣ ਕੀ, ਉਹ ਆਪਣੇ ਵਰਗੇ ਬੱਬਰ ਸ਼ੇਰ ਹੈਗੇ ਆ, ਥਾਪੀ ਦੇ ਕੇ ਛੱਡਦੇ ਆ ਇਹਨਾਂ ਨੂੰ, ਕੱਢ ਦੇ ਭਾਈ, ਵੱਢ ਦੇ ਭਾਈ। ਹੂੰ ਜਿਹੜੇ ਉਹਨਾਂ ਕੇ ਆ ਗਏ ਮੁੰਡੇ ਜਵਾਕ ਕਹਿ ਲਓ, ਸੋਲਾਂ ਸਤਾਰਾਂ ਸਾਲ ਕੀ ਉਮਰ ਮੈਂ ਬਾਹਰ ਕੱਢਦੇ ਆ ਬੰਦੇ ਹਾਂ ਬਾਈ, ਸਭ ਫੈਕਟਰੀਆਂ ਮੈਂ ਜਾਏਂਗੇ ਹੀ। ਜਦ ਮਰ ਵਰਗੇ ਤੜਕੀ ਨੂੰ ਰੀਪਰ ਸਟਾਰਟ ਕਰਕੇ ਖੇਤਾਂ ਨੂੰ ਜਾ ਨਾ, ਉਸ ਟਾਈਮ ਤੋਂ ਬੱਸ ਸਟੈਂਡਾਂ 'ਤੇ ਖੜੇ ਹੋ ਮੈਂ ਬਾਈ ਟੀਪਨ ਲਈ।
ਆਪਦਾ ਫੈਕਟਰੀਆਂ ਮੇ ਲੱਗੇ ਹੋਏ ਹੈ, ਹੋਰ ਲੱਗੇ ਹੋਏ ਹੈ। ਜਿਹੜੇ ਆ ਕੇ ਆਪਣ ਵਾਲੇ, ਆਪਣ ਵਾਲਿਆਂ ਨੂੰ ਸਤਾਰਾਂ ਸਤਾਰਾਂ, ਅਠਾਰਾਂ ਅਠਾਰਾਂ ਹਜ਼ਾਰ ਕੇ ਲਵਾ ਕੇ ਦੇ ਰੱਖੇ ਡੈਕ ਟਰੈਕਟਰਾਂ 'ਤੇ। ਇਹਨਾਂ ਨੂੰ ਡੈਕ ਕੇ ਚਾਅ ਮੈਂ ਨਾ ਹੀ ਫੈਕਟਰੀ ਮੇ ਲੱਗਦੇ, ਨਾ ਹੀ ਕੈਸੇ ਮੇ ਲੱਗਦੇ। ਬਸ ਡੈਕ ਸੁਣੀ ਜੈ, ਲੋਕਾਂ ਦੀ ਤੂੜੀ ਕਰੀ ਜੈ ਕਿਰਾਏ 'ਤੇ, ਤਾਂ ਆਪਣਾ ਬੰਦਾ ਕਾਮਯਾਬ ਨਹੀਂ ਛੋਰਿਓ। ਹੁਣ ਸੀਜ਼ਨ ਲਾ ਮੈਂ ਇੱਕ ਤੂੜੀ ਕਾ, ਸਾਲ ਭਰ ਉਹ ਵਿਹਲਾ ਰੱਖ ਲਿਆ ਜਵਾਕ। ਹੂੰ ਜੇ ਉਹ ਕਿਤੇ ਨੌਕਰੀ 'ਤੇ ਲੱਗਿਆ, ਉਹ ਪੰਦਰਾਂ ਹਜ਼ਾਰ ਰੁਪਈਆ ਮਹੀਨੇ ਕਾ ਨਾ ਲਿਆਵੇਗਾ। ਉਧਰ ਇੱਕ ਮਹੀਨੇ ਵਾਸਤੇ ਪੰਦਰਾਂ ਹਜ਼ਾਰ ਹੀ ਬਚਾਇਆ ਉਸਨੇ। ਉਦੋਂ ਬਾਅਦ ਸਾਲ ਸਾਲ ਫਿਰ ਫਿਰ ਮੋਟਰਸਾਈਕਲ 'ਤੇ ਤੇਲ ਫੂਕਦਾ। ਵੀਡੀਓ ਲੰਬੀ ਹੋ ਗਈ ਦੋਸਤੋ, ਕਿਤੇ ਫੇਰ ਬੈਠ ਕੇ ਟਕਿਆਈ ਨਾਲ ਕਰਾਂਗੇ ਗੱਲਾਂ। ਗੱਲਾਂ ਬਹੁਤ ਹੈ ਕਰਨ ਵਾਲੀਆਂ, ਅੰਦਰੇ ਲਈ ਬੈਠੇ ਆ ਬਾਈ। ਜਿਉਂਦੇ ਵਸਦੇ ਰਹੋ। ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਪੇਜ ਨੂੰ ਲਾਈਕ ਫੋਲੋ ਜ਼ਰੂਰ ਕਰੋ ਬਾਈ। ਧੰਨਵਾਦ ਸਾਰਿਆਂ ਦਾ। ਉਹ ਦੇਖੀ ਕਹੋ ਆ ਗਈ ਟਰਾਲੀ ਅੱਗੇ ਕੀ। Burahal ਹੈ ਬਾਈ। ਲੈ ਨਾਲ ਖੈ ਕੀ ਟੱਪੀ ਇੱਕ ਤਰ੍ਹਾਂ ਦੀ ਤੇਰੀ ਭੈਣ ਕਹੇ ਤਾਂ ਟਰੈਕਟਰ ਕੇ ਮਗਰਾਟਾਂ ਤੱਕ ਪਹੁੰਚ ਰਹੀ ਹੈ ਪਿੱਛੇ ਦੇ ਬਾਈ। ਚੰਗਾ ਵੀ ਜੂਨ ਜੋਗਿਓ, ਜਿਉਂਦੇ ਵਸਦੇ ਰਹੋ। ਸਤਿ ਸ੍ਰੀ ਅਕਾਲ ਸਾਰਿਆਂ ਨੂੰ।